ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੂਹ, ਹਰੀਕਾ ਪੱਤਣ ਬਿਲਕੁਲ ਨਜ਼ਦੀਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਪਸ਼ੂ ਕਾਫੀ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਦਿਖਾਏ ਆ। ਵਿਕਰੀ ਵਾਲੇ ਪਸ਼ੂ ਆਉਂਦੇ ਆ ਦੋਸਤੋ, ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਦੋਸਤੋ। ਇੱਕ niliravi ਦੀ ਮੱਝ ਦਿਖਾਵਾਂਗੇ, ਬਿਲਕੁਲ ਤੁਹਾਨੂੰ ਬਹੁਤ ਵੀਰ ਪਸੰਦ ਕਰਦੇ ਆ। ਸੋ ਕਿਸੇ ਵੀਰ ਨੇ ਦੋਸਤੋ ਨਸਲ ਬਰੀਡ ਤੇ ਕੰਮ ਕਰਨਾ, ਚਾਹੇ ਦੁੱਧ ਚੋਣ ਵਾਸਤੇ ਕੋਈ ਪਸ਼ੂ ਖਰੀਦਣਾ ਚਾਹੁੰਦਾ, ਤੇ ਗੱਭਣ ਮੱਝਾਂ ਆ, ਦੋਨੋਂ ਗੱਭਣ ਮੱਝਾਂ ਦਿਖਾਵਾਂਗੇ ਤੁਹਾਨੂੰ। ਮੱਝਾਂ ਦੋਵੇਂ ਦੋਸਤੋ ਚੰਗੀਆਂ ਨੇ, ਚੰਗੇ ਰਵੇ ਵਾਲੀਆਂ ਨੇ, ਠੀਕ ਆ ਜੀ। ਸੋ ਚੰਗੇ ਚੰਗੇ ਦੁੱਧ ਤੇ ਪਿਛਲੇ ਸੂਏ ਵੀ ਚੱਲਦੀਆਂ ਰਹੀਆਂ ਨੇ, ਇਸ ਵਾਰ ਵੀ ਚੰਗੀ ਉਮੀਦ ਕਰਦੇ ਆ ਵੀ ਦੁੱਧ ਸੋਹਣਾ ਚਵਾ ਦੇਣਗੀਆਂ। ਬਾਕੀ ਰੇਟ ਪੜਤਾ ਦੋਸਤੋ ਹਰ ਵਾਰ ਦੀ ਤਰ੍ਹਾਂ ਬਿਲਕੁਲ ਜੈਨੂਅਨ ਜਾਇਜ਼ ਹੀ ਹੁੰਦਾ ਵੀਰ ਗੁਰਲਾਲ ਦਾ। ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਤੇ ਖਾਸ ਵਿਜ਼ਿਟ ਬੂਹ ਕਰਨੀ ਹੈ। ਹਰੀਕਾ ਪੱਤਣ ਬਿਲਕੁਲ ਨਜ਼ਦੀਕ ਆ ਦੋਸਤੋ, ਠੀਕ ਆ ਜੀ। ਬਾਹਰ ਬਾਈਪਾਸ ਜਿਹੜਾ ਪੁਲ ਆ, ਨਵਾਂ ਪੁਲ ਆ, ਠੀਕ ਆ ਜੀ, ਬ੍ਰਿਜ ਬਿਲਕੁਲ ਉਹਦੇ ਨਾਲ ਲੱਗਦਾ ਪਿੰਡ ਬੂਹ ਆ, ਠੀਕ ਆ ਜੀ। ਤੇ ਬਿਲਕੁਲ ਉੱਤੋਂ ਜਿਹੜੀ ਦੋਸਤੋ ਸੜਕ ਨਿਕਲਦੀ ਹੈ, ਜਿਹੜੀ ਪੱਟੀ ਨੂੰ ਵੀ ਨਿਕਲਦੀ ਹੈ, ਠੀਕ ਹੈ ਜੀ, ਪੱਟੀ ਭਿੱਖੀਵਿੰਡ ਖਾਲੜਾ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ। ਗੁਰਲਾਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ।
ਠੀਕ ਆ। ਮੈਂ ਵੀ ਗੁਰਲਾਲ, ਨਗ ਬੇਸ਼ੱਕ ਆਪਣੇ ਕੋਲ ਦੋ ਤਿੰਨ ਹੁੰਦੇ ਆ, ਪਰ ਸਾਫ ਸੁਥਰੇ ਪਸ਼ੂ ਲੈ ਆਉਂਦੇ ਜੀ, ਤੇ ਹੈ ਵੀ ਨਾਲੇ ਬਿਲਕੁਲ ਨਾਰਮਲ ਤੇ ਵਾਜਬ ਰੇਟਾਂ ਵਾਲੇ ਹੁੰਦੇ।
ਹਾਂਜੀ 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 ਵੀਰ ਜੀ, ਸਾਫ ਹੀ ਲਈ ਦੇ। ਹਾਂਜੀ ਹਾਂਜੀ
ਅੱਛਾ ਗੁਰਲਾਲ, ਅੱਜ ਜਿਹੜੀ ਇੱਕ ਆਪਣੇ ਕੋਲ ਤਾਂ niliravi ਦੀ ਮੱਝ ਆ ਗਈ ਆ, ਇੱਕ ਆ ਵੀ ਮੱਝ ਤੁਸੀਂ ਦੱਸਿਆ ਵੀ ਚੰਗੇ ਆਪਣੇ ਕੋਈ ਭਰੱਪੀ ਭਾਈਚਾਰੇ ਸੱਜਣ ਮਿੱਤਰਾਂ ਤੋਂ ਲਈ ਆ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ, ਇਹ ਆਪਾਂ ਲਾਗੋਂ ਹੀ ਲਏ ਆ ਦੋਵੇਂ ਡੰਗਰ, ਦੂਰੋਂ ਨਹੀਂ ਲਏ।
ਠੀਕ ਆ ਜੀ, ਠੀਕ ਆ। ਤੇ ਦੋਵੇਂ ਗੱਭਣੀਆਂ ਜੀ?
ਹਾਂਜੀ, ਦੋਵੇਂ ਗੱਭਣਾਂ ਵੀਰ ਜੀ।
ਠੀਕ ਆ।
ਹਾਂਜੀ
ਲੈ ਵੀ ਗੁਰਲਾਲ, ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆ।
ਹਾਂਜੀ ਵੀਰ ਜੀ।
ਇਹਦਾ ਸੂਆ ਇੱਕ ਤਾਂ ਆਪਣੇ ਭੈਣ ਭਰਾਵਾਂ ਨੂੰ ਕਰਦੀ ਹੈ ਸਾਂਝਾ ਸੱਜਣਾ ਦੇ ਨਾਲ ਵੀ ਸੂਆ ਕਿੰਨਵਾਂ ਸੂੰਦੀ
ਵੀਰ ਜੀ ਸੂਆ ਤੀਜਾ ਵਾ, ਤੀਜਾ ਆਪਾਂ ਨੂੰ ਦੱਸਿਆ ਤੇ ਤੀਜੇ ਹੀ ਲੱਗਦੀ ਕਰਮ ਵਾਲੀ, ਤੁਸੀਂ ਦੱਸ ਦਿਓ ਜੇ ਕੋਈ।
ਆ? ਆ ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਦੱਸੋ ਸੂਆ ਵੀਰਾਂ ਦਾ ਵੀ ਤੀਜਾ, ਜਿੱਥੋਂ ਵੀ ਖਰੀਦੀ ਆ ਵੀ ਤੀਜਾ ਦੱਸਿਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਹ ਫੇਸ ਕੁਆਲਿਟੀ ਆਪਾਂ ਤੁਹਾਨੂੰ ਇੱਕ ਵਾਰੀ ਨੇੜੇ ਦਿਖਾ ਦਿੰਦੇ ਹਾਂ, ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਆਹ ਦੇਖੋ, ਤੇ ਇਹਦਾ ਗੁਰਲਾਲ ਸਮਾਂ ਕਿੰਨਾ ਕੁ ਪਿਆ ਅਜੇ ਸੂਣ?
ਵੀਰ ਜੀ, ਇਹ ਲੈ ਜੂਗੀ ਅਜੇ ਹਫਤਾ ਕੁ ਮੰਨ ਕੇ ਚੱਲੋ ਵੀ ਲੈ ਜਾਊਗੀ। ਹਾਂਜੀ ਕਰਮਾਂ ਵਾਲੇ।
ਹਫਤਾ ਲੈ ਜਾਊਗੀ।
ਹਾਂਜੀ, ਬਾਕੀ ਆਹ ਵੇਖ ਲਓ ਵੀ ਤਾਂ ਤੇ ਆਣ ਕੇ ਬਹਾਨਾ ਟੱਚ ਹੋਣਾ ਵਾ, ਕੋਈ ਉਦਾਂ ਦਾ ਨਹੀਂਗਾ।
ਹਾਂ, ਲਓ ਬਖਾਲਾ ਬਖੂਲਾ ਵੇਖੋ ਦੋਸਤੋ।
ਹਾਂਜੀ ਹਾਂਜੀ ਹਾਂਜੀ, ਬਾਕੀ ਥਣ ਭਾਂਡਾ ਥਣ ਥੁਣ ਬਹੁਤ ਲੱਗੇ ਟੌਪ ਦੇ, ਪੋਲੀ ਰੂੰ ਵਰਗੀ।
ਹਾਂ ਠੀਕ ਆ ਜੀ, ਲੰਬੇ ਥਣ ਆ ਦੋਸਤੋ, ਗਲਾਸਾਂ ਵਾਂਗੂ ਥਣ ਲੱਗੇ ਆ, ਬਹੁਤ ਵਧੀਆ ਕੁਆਲਿਟੀ ਆ ਥਣਾਂ ਦੀ ਵੀ।
ਹਾਂਜੀ ਹਾਂਜੀ
ਤੇ ਲੇਵਾ ਲੂਆ ਬਹੁਤ ਸੋਹਣਾ ਬਣਾ ਰਹੀ ਹੈ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਲੰਬੀ ਪੂਛ ਆ, ਬਿਲਕੁਲ ਵੇਖੋ ਦੋਸਤੋ, ਸਿਆਣਿਆਂ ਦੀਆਂ ਗੱਲਾਂ ਮੁਤਾਬਕ ਵੀ ਐ ਭੋਂ ਨਾਲ ਟੱਚ ਕਰਦੀ ਆ ਪੂਛ।
ਹਾਂਜੀ
ਤੇ ਚੰਗੇ ਦੁੱਧ ਤੇ ਚੰਗੇ ਮਿਲਕ ਵਾਲਾ ਪਸ਼ੂ ਵੀ ਜਿਹੜਾ ਦੋਸਤੋ ਮੰਨਿਆ ਜਾਂਦਾ।
ਹਾਂਜੀ,
ਤੇ ਫਿਲਹਾਲ ਬਾਕੀ ਹਰ ਇੱਕ ਵੀਰ ਕਾਰੀਗਰ ਆ, ਖਿਡਾਰੀ ਵੀਰ ਆ, ਸਾਰਿਆਂ ਦੀ ਆਪੋ ਆਪਣੀ ਸਮਝ, ਪਤਲੇ ਪਿੰਡੇ ਦੀ ਆ, ਠੀਕ ਆ। ਤੇ ਦਿਨ 8 8 7 8 ਕੁ ਲੈ ਜਾਊ।
ਇੱਥੇ ਕਿ ਵੀਰ ਜੀ ਖੜੂਗੀ। ਹਾਂਜੀ ਹਾਂਜੀ, ਬਾਕੀ ਬਾਂਦੀ ਬਹੁਤ ਆ ਕਰਮ ਵਾਲੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਬਾਂਦੀ ਤਾਂ ਫਿਰ ਉਹਨੇ ਵੀ ਬਾਹਰ ਬੰਨਣ ਵਾਲੀ ਨਹੀਂ ਮੱਝ ਵੀ, ਨਜ਼ਰਾਂ ਹੀ ਲੱਗਦੀਆਂ ਕਿ ਨਹੀਂ।
ਅੱਛਾ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਵੀ ਗੱਲ ਵੀਰਾਂ ਦਾ ਵੀ ਜਦੋਂ ਬਣ ਬਣ ਕਮਲੀ ਹੁੰਦੀ ਆ ਜੇ 8-7 ਦਿਨ ਬਾਕੀ ਆ, ਬਾਕੀ ਬਣੂ ਜਦੋਂ ਦੋਸਤੋ ਉਦੋਂ ਵਧੇਰੇ ਗੱਲਬਾਤ ਨਜ਼ਰ ਆਊਗੀ ਥੱਲੋਂ ਵੇਖਣ ਦੇ ਵਿੱਚ। ਸੋ ਮਿਲਕ ਵੇਨ ਵੇਖ ਸਕਦੇ ਦੋਵਾਂ ਪਾਸੇ। ਬਾਕੀ ਥਣ ਜਿਹੜਾ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਥਣ ਤੁਹਾਨੂੰ ਪੂਰਾ ਸਾਈਜ਼ ਵਿੱਚ ਇੱਕੋ ਜਿਹੇ ਥਣ ਆ ਤੇ ਬਾਕੀ ਹੈ ਪੂਰੀ ਭਾਰੀ ਆ, ਠੀਕ ਆ ਜੀ। ਫੁੱਲ ਵਜਨ ਵਾਲੀ ਆ, ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ ਪਰ ਵਜਨ ਵੱਟਾ ਪੂਰਾ, ਠੀਕ ਆ। ਤੇ ਪਤਲੇ ਪਿੰਡੇ ਦੀ ਆ, ਚਮੜੀ ਬਿਲਕੁਲ ਪਤਲੀ। ਲੈ ਗਰਲਾਲ ਇੱਕ ਵਾਰੀ ਖੋਲ ਕੇ ਮਾੜਾ ਤੋਰ ਕੇ ਵੀਰ। ਆਹ ਦੇਖੋ ਜੀ, ਤੋਰ ਤੂਰ ਜਿਹੜੀ ਆ ਦੋਸਤੋ ਤੁਸੀਂ ਕਰੋ ਚੈੱਕ, ਠੀਕ ਆ ਜੀ। ਉੱਪਰੋਂ ਵੀ ਪੂਰੀ ਗੁਲਾਈ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਲੋਡ ਦੇ ਵਿੱਚ ਆ। ਸੋ ਇੱਥੇ ਆਣ ਕੇ ਕੋਈ ਵੀਰ ਦੇਖੂਗਾ ਤੇ ਨਾਰਮਲੀ ਸਾਰੇ ਵੀਰ, ਠੀਕ ਹੈ ਜੀ, ਹਾਂ
ਮੁੜ ਕੇ ਨਹੀਂ ਵੀਰ ਜੀ ਕੋਈ ਜਾਂਦਾ, ਇੱਕ ਵੀਰ ਆਊਗਾ ਨਾ, ਦੋਵੇਂ ਮੱਝਾਂ ਆਪਾਂ ਐਂ ਛਿੱਕੇ ਬੰਦ ਲਈਆਂ।
ਫੁੱਲ ਭਾਰੀ ਵਜਨ ਲੋਡ। ਬਾਕੀ ਥੱਲਿਓਂ ਵੀ ਕਰਮਾਂ ਵਾਲੀ ਤੁਸੀਂ ਵੇਖ ਸਕਦੇ ਦੋਸਤੋ ਕਿ ਪਸ਼ੂ ਨੇ ਬਿਲਕੁਲ ਆਪਣੇ ਦਿਨ ਪੂਰੇ ਕਰਕੇ ਜਾਂ ਦਿਨਾਂ ਤੇ ਸੂਣਾ ਹੁੰਦਾ, ਤੇ ਜਿੰਨਾ ਚਿਰ ਤੱਕ ਕਰਮਾਂ ਵਾਲੀ ਥੱਲਿਓਂ ਪੂਰੀ ਡਟ ਨਹੀਂ ਜਾਂਦੀ ਉਹਨਾਂ ਚਿਰ ਤੱਕ ਦੋਸਤੋ ਸੂੰਦੀ ਨਹੀਂ ਗੀ, ਠੀਕ ਆ। ਤੇ ਬਖਾਲਾ ਬਖੂਲਾ ਢਿੱਲ ਢੁੱਲ ਦਰਸਾ ਰਹੀ ਹੈ ਵੀ ਹਜੇ 5, 7, 8 ਦਿਨਾਂ ਦੇ ਵਿੱਚ ਬਹੁਤ ਖੂਬਸੂਰਤ ਅਡਰ ਬਣਾ ਕੇ ਤਿਆਰ ਕਰੂ ਥੱਲਿਓਂ। ਠੀਕ ਹੈ ਜੀ। ਤੇ ਇਹਦੀ ਗਰਲਾਲ ਕੀਮਤ ਮੁੱਲ ਕੀ ਰੱਖਿਆ ਵੀਰ?
ਵੀਰ ਜੀ ਮੁੱਲ ਆਪਣਾ ਚਲੋ ਹੁਣ ਅੱਗੇ ਆਪਾਂ ਡੰਗਰ ਥੋੜੇ ਹੌਲੇ ਲੈ ਕੇ ਆਉਂਦੇ ਹਾਂ, ਮੱਝਾਂ ਵੀ ਛੋਟੀਆਂ ਲਿਆਉਂਦੇ ਹਾਂ, ਜਾਇਜ਼ ਆਉਂਦੀਆਂ, ਜਾਇਜ਼ ਹੀ ਆਪਾਂ ਦੇ ਦਿੰਦੇ ਹਾਂ।
ਹਾਂ ਹਾਂ ਹਾਂ,
ਐਤਕੀ ਆਪਾਂ ਪੈਸੇ ਚਲੋ ਥੋੜ੍ਹੀਆਂ ਚੰਗੀਆਂ ਲਿਆਂਦੀਆਂ, ਆਪਾਂ ਨੂੰ ਚਲੋ ਫੋਨ ਆਉਂਦੇ ਵੀ ਚੰਗੀਆਂ ਲੈਣੀਆਂ ਮੱਝਾਂ, ਤੇ ਇਹੀ ਮੱਝ ਚਲੋ ਵੀ ਵੱਡੇ ਵਪਾਰੀ ਤੋਂ ਹੁੰਦੀ ਤੇ ਉਹਨੇ ਤਾਂ ਆਖਣਾ ਸੀ 90 95 ਦੀ ਆ, ਆਪਾਂ 10,000 ਸਸਤੀ ਦੇ ਦੇਣੀ ਆ ਤੇ ਮੁੱਲ ਤਾਂ 80 ਕਰਦੇ ਆ, 80 ਚੋਂ 2 ਛੱਡਦੀ ਆ।
ਹਾਂਜੀ ਹਾਂਜੀ। ਅੱਛਾ ਜੀ। ਆ 278 ਦੀ। ਵੇਖ ਲਾ ਜੇ ਹੋਰ ਵੀ ਆਪਾਂ ਨੂੰ ਲੱਭਦਾ ਪਤਲੀ ਜੀ ਕਮਾਈ ਕਰਕੇ ਆਪਾਂ ਦੇ ਦਈਏ ਵੀਰਾਂ ਨੂੰ
ਬਾਕੀ ਤੁਸੀਂ ਤਾਂ ਕਮਾਈ ਅੱਗੇ ਵੀ ਸ਼ਾਹੀ ਆਪਾਂ ਪਤਲੀ ਕਰਦੇ ਆ। ਚਲੋ ਜੈਸ ਨੂੰ ਜਿਹੜੀ ਹੈ ਨਾ ਵੀ ਮੱਝ ਵਿਕੇ ਤੇ ਭਾਵੇਂ ਚਲੋ ਨਾ ਵਿਕੇ, ਘਰੇ ਚੋਈ ਜਾਵਾਂਗੇ, ਸਾਨੂੰ ਐਡੀ ਗੱਲ ਨਹੀਂ ਕੋਈ। ਤੇ 75,000 ਦੀ ਮੱਝ ਦੇ ਦਾਂਗੇ ਤੇ 100 ਰੁਪਇਆ ਛੋਟ ਹੋਣੀ ਬਸ।
7500।
ਹਾਂਜੀ, ਬਾਕੀ ਐਡੀ ਮੱਝ ਕੋਈ ਦਿੰਦਾ ਨਹੀਂ ਵੀਰ ਜੀ।
ਲਓ ਵੀ ਦੋਸਤੋ, ਮਾਨਤਾਨ ਵੈਸੇ ਮਾਨਤਾਨ ਪਹਿਲਾਂ ਜਿਹੜਾ ਦੋਸਤੋ ਪੂਰਾ ਵੀਰ ਨੇ ਕਸਰਾਂ ਕੁਸਰਾਂ ਕੱਢਤੀਆਂ ਨੇ ਤੇ 75,000 ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਬਾਕੀ ਆਹ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾ ਰਹੇ ਹਾਂ। ਸੋ ਆਹ ਥਣ ਦੇ ਵਾ, ਠੀਕ ਹੈ ਜੀ। ਬਾਕੀ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ, ਕਿਸੇ ਤਰ੍ਹਾਂ ਦੀ ਆਪਣੇ ਦੋ ਪਸ਼ੂਆਂ ਦੇ ਵਿੱਚ ਗਰਲਾਲੀ ਵੀ ਦੱਸਦੇ ਚਲੋ ਭਾਰ ਪਿੱਛੇ ਦੀ ਕੋਈ ਥਣਾ ਦੀ
ਵੀਰ ਜੀ ਭਾਰ ਆਪਾਂ ਜਦੋਂ ਡੰਗਰ ਲੈਣ ਜਾਂਦੇ ਆ ਨਾ, ਪਹਿਲਾਂ ਆਪਾਂ ਗੱਲ ਹੀ ਗਰੰਟੀ ਇਹ ਲੈਂਦੇ ਆ ਵੀ ਜੇ ਤਾਂ ਕੋਈ ਗਰੰਟੀ ਦਿੰਦਾ ਭਾਰ ਪਿੱਛੇ ਦੀ, ਆਪਾਂ ਡੰਗਰ ਹੀ ਫੇਰ ਲੈਂਦੇ ਆ।
ਆ
ਜਿਹੜਾ ਗਰੰਟੀ ਨਹੀਂ ਦਿੰਦਾ ਆਪਾਂ ਉੱਥੇ ਖਲੋਈਦੇ ਨਹੀਂ ਆ।
ਵੀ ਕੰਪਰੋਮਾਈਜ਼ ਨਹੀਂ, ਕਿਉਂਕਿ ਆਪਾਂ ਆਪਣੇ ਭੈਣ ਭਰਾਵਾਂ ਨੂੰ ਲਿਆ ਕੇ ਚੀਜ਼ ਦੇਣੀ ਹੈ ਇੱਥੇ।
ਠੀਕ ਆ ਨਾ? ਹਾਂਜੀ ਹਾਂਜੀ, ਬਸ ਬਸ ਆਪਣੀ ਵੀਰ ਜੀ ਭਾਰ ਪਿੱਛੇ ਦੀ ਗਰੰਟੀ ਆ, ਤੇ ਗਾੜੀ ਇਹ ਆਪਾਂ ਇਹ ਵੀ ਗੱਲ ਕਹਿ ਦਿੰਦੇ ਆ, 13 ਲੀਟਰ ਇਹ ਥੱਲੇ ਦੁੱਧ ਉਹਨਾਂ ਚੋਇਆ ਬੰਦਿਆਂ ਨੇ।
ਅੱਛਾ ਜੀ।
ਉਹਨਾਂ ਦਾ ਆਪਾਂ ਦੱਸਾਂਗੇ ਗਾਂਹ। ਹੁਣ ਜੇ ਤਾਂ ਕਿਸੇ ਨੇ ਥੱਲੇ ਟਾਹਲੀ ਥੱਲੇ ਬੰਨ੍ਹ ਕੇ ਕਰਾਉਣੀ ਦਾਤਨ, ਫਿਰ ਤਾਂ ਫਿਰ 5 ਵੀ ਨਹੀਂ ਦਿੰਦੀ।
ਹਾਂ ਹਾਂ,
ਤੇ ਜੇ ਕੋਈ ਸਾਂਭੂਗਾ, ਅੱਗੇ ਵੇਖ ਲੈ ਤੂੰ ਢੇਰ ਲੱਗੇ ਪੈ ਕਿ ਨਹੀਂ। ਜੇ ਤਾਂ ਫਿਰ ਸਾਂਭੂਗਾ ਫਿਰ ਤਾਂ 13-14 ਲੀਟਰ ਕੱਢੂਗੀ।
ਬਸ ਬਸ ਬਸ। ਹੂੰ
ਇਹਨਾਂ 13 ਲੀਟਰ ਦਾ ਉਹਨਾਂ ਦੱਸਿਆ ਵੀ ਗਰੰਟੀ ਸਾਡੀ 13-14 ਦੀ।
ਹੂੰ। ਲਓ ਦੋਸਤੋ, ਅੱਗੇ ਵੀ ਜਿਹੜੀਆਂ ਖੁਰਲੀਆਂ ਹੁੰਦੀਆਂ ਤੇ ਆ ਖੁਰਲ ਨੇ ਅੱਗੇ ਖੁਰਲ, ਠੀਕ ਆ। ਵੇਖੋ ਪੂਰੇ ਭਰੇ ਪਏ ਆ, ਉੱਪਰ ਤੱਕ ਨਾਸਾਂ ਬੰਦ ਕੀਤੀਆਂ ਪਈਆਂ ਨੇ, ਜਿੰਨਾ ਖਾਣ ਓਨਾ ਹੀ, ਠੀਕ ਆ। ਰਾਤ ਦਿਨ ਉੱਠ ਉੱਠ ਖਾਈ ਜਾਣ ਪਸ਼ੂ। ਇਹੋ ਜਿਹੀ ਸੇਵਾ ਰਹੀ ਤਾਂ ਦੋਸਤੋ ਦੁੱਧ ਚੰਗਾ ਕੋਈ ਵੀਰ ਚੋ ਸਕਦਾ ਤੇ 75,000 ਦੀ ਮਿਲ ਜੂਗੀ। ਇੱਕ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਆਹ ਦਿਖਾਉਣੇ ਇੱਕ ਹੋਰ ਨਗੀਨਾ। ਜੇਕਰ ਦੋਸਤੋ ਆਪਾਂ ਮਾਝੇ ਏਰੀਏ ਦੀ ਗੱਲ ਕਰ ਲਈਏ, ਬਾਰਡਰ ਬੈਲਟ ਦੀ ਕਰ ਲਈਏ, ਤੇ ਇਹੋ ਜਿਹੇ ਨਗੀਨੇ, ਠੀਕ ਆ ਜੀ, ਵੈਸੇ ਸਾਰੇ ਵੀਰ ਦੇਖਦੇ ਰਹਿੰਦੇ ਆ ਤੇ ਫਿਲਹਾਲ ਬਹੁਤੇ ਵੀਰ ਸ਼ੌਕੀਨ ਹੁੰਦੇ ਆ ਵੀ ਇਹੋ ਜਿਹਾ ਪਸ਼ੂ ਖਰੀਦੀਏ। ਇਹ ਗੱਭਣ ਮੱਝ ਦੋਸਤੋ ਤੁਹਾਨੂੰ ਦਿਖਾਉਣੀ ਆ, ਤਿਆਰੀ ਵਾਲੀ ਦਿਖਾਵਾਂਗੇ। ਸਿੰਗਲ ਹੱਡੀ ਦੀ ਆ, niliravi ਦੀ ਆ ਤੇ ਮਾਰਕਿੰਗ ਅਗਲੇ ਖੁਰਾਂ ਦੇ ਉੱਪਰ ਜਵਾਬ, ਮਗਰਲੇ ਖੁਰ ਵੀ ਧੁੱਪੇ ਤੁਹਾਨੂੰ ਨਜ਼ਰ ਆਉਣਗੇ। ਲੈ ਵੀ ਗਰਲਾਲ, ਚੰਗੀ ਮੱਝ ਆ ਵੀਰ, ਇਹ ਕਿੱਥੋਂ ਆਈ ਆਪਣੇ ਕੋਲ ਤੇ ਕੀ ਇਹਨੇ ਬੈਕਗ੍ਰਾਉਂਡ ਕੀ ਪਿਛੋਕੜ?
ਹਾਂਜੀ ਵੀਰ ਜੀ। ਵੀਰ ਜੀ ਇਹ ਆਪਾਂ ਲਈ ਆ ਬੰਦੇ ਖਾਸ ਤੋਂ ਹੀ, ਵਾਟਣਾ ਵਾਟੀ ਆਪਣੇ ਥਾੜ ਰਹਿੰਦੇ ਬੰਦੇ, ਤੇ ਉਹਨਾਂ ਐਤਕੀ ਚਲੋ ਪੈਲੀ ਪੁਲੀ ਲੈਂਦੇ ਠੇਕੇ ਤੇ, ਜ਼ਿਆਦੀ ਲੈ ਲਈ ਆ ਪੈਲੀ, ਤੇ ਉਹ ਵੀ ਸੇਵਾ ਘੱਟ ਹੁੰਦੀ, ਡੰਗਰ ਜ਼ਿਆਦੇ ਨੇ, ਤੇ ਤਦ ਕਰਕੇ ਉਹਨਾਂ ਮੱਝ ਵੇਚੀ, ਨਹੀਂ ਤਾਂ ਮੱਝ ਦਾ ਤੁਹਾਨੂੰ ਪਤਾ ਏਡੀ ਕਿਹੜਾ ਬੰਦਾ ਦਿੰਦਾ।
ਆ ਆ ਆ ਸਹੀ ਆ।
ਹਾਂਜੀ
ਤੇ ਅੱਛਾ ਗਰਲਾਲ, ਚਲੋ ਪਿਛਲੇ ਸੂਬੇ ਦਾ ਕੋਈ ਮਿਲਕ ਪੁੱਛਿਆ ਵੀ ਨਾਰਮਲ ਕਿੰਨਾ ਕੁ ਚਲੋ ਸੇਵਾ ਦੇ
ਵੀਰ ਜੀ, ਇਹਦਾ ਉਹਨਾਂ ਆਖਿਆ ਵੀ 14 ਲੀਟਰ ਦੁੱਧ ਉਹ ਚੋਂਦੇ ਰਹੇ ਆ।
ਵੱਡੇ ਪੱਲੇ ਦੀ ਮੈਂ ਆ।
ਹਾਂਜੀ ਹਾਂਜੀ ਹਾਂਜੀ, ਇੰਨਾ ਦੁੱਧ ਇਹਨੂੰ ਆਂਦਾ ਵੀ ਨੀਗਾ ਕੁਝ।
ਹਾਂ,
ਹਾਂਜੀ, ਬਾਕੀ ਇਹ ਮੈਂ ਨਿੱਕਾ ਹਾਥੀ ਲੈ ਕੇ ਗਿਆ ਹਾਂ ਤੇ ਉੱਤੇ ਤਾਂ ਫਿੱਟ ਨਹੀਂ ਆਈ, ਫਿਰ ਬਲੈਰੋ ਤੇ ਲਿਆਂਦੀ ਆ।
ਫਿਰ ਵੱਡਾ ਨਹੀਂ, ਫਿਰ ਬਲੈਰੋ ਲੈ ਕੇ।
ਹਾਂਜੀ ਹਾਂਜੀ, ਬਲੈਰੋ ਫਿਰ ਲਿਆਂਦੀ। ਹਾਂਜੀ, ਆਉਂਦੀ ਨਹੀਂ ਸੰਧੂ, ਪੂਰੀ ਨਹੀਂ ਆਉਂਦੀ ਫਿਰ।
ਠੀਕ ਆ, ਠੀਕ ਆ। ਨਿੱਕੇ ਨਿੱਕੇ ਹਾਥੀ ਦੇ ਵਿੱਚ ਨਹੀਂ ਵੜੀ ਦੋਸਤੋ। ਬਾਕੀ ਮੱਝ ਵੇਖ ਲਓ ਤੇ ਥੋੜੀ ਜਿਹੀ ਗਰਲਾਲ, ਚਲੋ ਆਪਾਂ ਵੀ ਮੰਨਦੇ ਆ ਵੀ ਜਿੱਡੀ ਮੈਂ ਆ, ਜਿੱਡਾ ਨੂੰ ਵਜਨ ਵਜੂਦ ਕਰਮਾਂ ਵਾਲੀ, ਥੋੜੀ ਬਾਤੀ ਕੋਈ ਚੰਗੀ ਸੇਵਾ ਕਰਕੇ ਤੇ ਭਰੂਗੀ ਅਜੇ ਪੂਰੀ।
ਹਾਂਜੀ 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 ਵੀਰ ਜੀ, ਇਹ ਤਾਂ ਬਾਨੀ ਇਹ ਦਿਨ ਚਲੋ ਵੀ 15 ਲੈ ਜਾਣੇ ਆ ਉਹਨਾਂ, ਚਲੋ ਤਿਆਰ ਕਰਕੇ ਵੀ ਵੇਚ ਸਕਦੇ ਉਹਨਾਂ।
ਹਾਂ
ਤੈਨੂੰ ਦੱਸ ਮਜਬੂਰੀ ਮੈਂ ਤੁਹਾਨੂੰ ਦੱਸ ਦਿੱਤੀ ਆ ਵੀ ਪੈਲੀ ਆਪਾਂ ਲੈ ਵੀ ਚੱਲਾਂਗੇ ਆ ਆਪਣੇ।
ਹਾਂ, ਬਿਲਕੁਲ, ਉਹ 100 ਮਜਬੂਰੀਆਂ ਹੁੰਦੀਆਂ ਜੀ ਵੈਸੇ।
ਹਾਂਜੀ ਹਾਂਜੀ ਹਾਂਜੀ, ਵੀ ਡੰਗਰ ਜ਼ਿਆਦੇ ਆ ਤੇ ਬੰਦੇ ਵੀ ਪੈਲੀ ਜ਼ਿਆਦੀ ਲੈ ਲਈ ਠੇਕੇ ਤੇ ਉਹਨਾਂ।
ਬਿਲਕੁਲ ਬਿਲਕੁਲ।
ਹਾਂਜੀ, ਪੱਠਾ ਡੱਕੇ ਦਾ ਫਿਰ ਸੂਤਰ ਨਹੀਂ ਆਉਂਦਾ।
ਤੇ ਲਓ ਵੀ ਦੋਸਤੋ, ਬਾਕੀ ਮੱਝ ਵੇਖੋ, ਕੋਈ ਬਣੀ ਬੁਣੀ ਅੱਗੇ ਨੀਲੀ ਦੇ ਮਾਲੀ ਤੋਂ ਜਾਂ ਕੋਈ ਪੁੱਛਿਆ ਸੀ?
ਵੀਰ ਜੀ ਇੰਨਾ ਨਹੀਂ ਮੈਂ ਤੁਹਾਨੂੰ, ਹਾਂਜੀ ਉਹ ਕੋਈ ਨਹੀਂ, ਆਪਾਂ ਫੋਨ ਤੇ ਪੁੱਛ ਲਾਂਗੇ।
ਚਲੋ ਵੀ ਅੱਗੇ ਆਸ ਹੋ ਜਾਂਦੀ ਕਿਸੇ ਨੂੰ, ਕੋਈ ਗੱਲ ਨਹੀਂ। ਲਓ ਵੀ ਦੋਸਤੋ, ਸਟੇਟ ਪਟੇ ਦੇ ਵਿੱਚ ਆ, ਬਿੱਲੀ ਮਣਕੀ ਅੱਖ ਆ।
ਹਾਂਜੀ, ਕਨਫਰਮ ਕਰ। ਹਾਂਜੀ
ਆਹ ਵੇਖੋ ਤੁਸੀਂ, ਪੁਰਾਣੇ ਰਵੇ ਦੇ ਵਿੱਚੋਂ ਇਹ ਮੱਝ ਆ, ਠੀਕ ਆ ਜੀ। ਬਾਕੀ ਸਾਰੇ ਵੀਰ ਖਿਡਾਰੀ ਆ, ਸਾਰੇ ਸਿਆਣੇ ਆ, ਤੇ ਜਿਹੜਾ ਵੀਰ ਕੋਈ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਉਹ ਵੀ ਜਿਹੜਾ ਦੋਸਤੋ ਤੁਸੀਂ ਇਹਨੂੰ ਲੈ ਕੇ ਜਾ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ
ਬਾਕੀ ਦੁੱਧ ਸੇਵਾ ਨੇ ਚਵਾਉਣਾ ਤੇ ਦੁੱਧ ਪਿੱਛੋਂ ਜਿੰਨਾ ਕੁ ਚੋਇਆ ਉਹ ਤੁਹਾਨੂੰ ਦੱਸ ਦਿੱਤਾ ਵੀ ਕੋਈ 14 ਸਿਰੀ ਹੈਗੀ ਆ, 14 ਲੀਟਰ ਦੀ ਕੁਆਲਿਟੀ ਵਾਲੀ ਮੱਝ ਆ।
ਹਾਂਜੀ ਹਾਂਜੀ।
ਬਾਕੀ ਆਹ ਥਣ ਵੇਖੋ ਤੁਸੀਂ, ਠੀਕ ਆ ਜੀ, ਤੇ ਝੋਲਾ ਝਾਲਾ ਤੁਸੀਂ ਵੇਖੋ।
ਬਾਕੀ ਸੰਧੂ ਸਾਹਿਬ ਢਿੱਲ ਹੀ ਬਹੁਤ ਜ਼ਿਆਦੀ ਆ, ਜਦੋਂ ਭਰੀ ਫਿਰ ਦੱਸੂਗੀ ਵੀ ਮੈਂ ਕੀ ਚੀਜ਼ ਆ ਕਿ ਨਹੀਂ।
ਹਜੇ ਗਰਲਾਲ ਨਾਰਮਲ ਗੱਲ ਕਰੀਏ 15 ਕੁ ਦਿਨ, 15 ਕੁ, ਠੀਕ ਆ ਜੀ।
ਵੀਰ ਜੀ ਇੰਨੇ ਕੁ ਦਿਨ ਲੈ ਜਾਊਗੀ। ਹਾਂਜੀ ਹਾਂਜੀ ਹਾਂਜੀ
ਲਓ ਜੀ, 15 ਕੁ ਦਿਨ ਦੋਸਤੋ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਿਓ। 15 ਕੁ ਦਿਨ ਅਜੇ ਆਰਾਮ ਨਾਲ ਲੈ ਜਾਣੇ ਆ, ਕਿਉਂਕਿ ਭਰਨਾ ਭੁਰਨਾ ਹੈ। ਜਿੱਡਾ ਕੁ ਥੱਲਿਓਂ ਤੁਸੀਂ ਵੇਖ ਰਹੇ ਜੇ, ਅਜੇ ਥੱਲਿਓਂ ਬਖਾਲਾ ਕੁਛ ਵੀ ਨਹੀਂ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਪੂਰਾ ਬਣ ਕੇ ਤਿਆਰ ਹੋਣਾ ਜੇ ਇਹਨੇ।
ਹਾਂਜੀ ਹਾਂਜੀ। ਆਹ ਬਾਕੀ ਢੱਲਾਂ ਢੁੱਲਾਂ ਵੀਰ ਜੀ ਵਿਖਾ ਦਿਓ।
ਆਹ ਲਓ, ਆਹ ਵੇਖੋ, ਠੀਕ ਹੈ।
ਹਾਂਜੀ ਹਾਂਜੀ, ਚੱਡਾ ਬਹੁਤ ਕੱਢੋ ਕਰਮਾਂ ਵਾਲੀ।
ਸੋ ਬਾਕੀ ਦੋਸਤੋ ਲੇਵਾ ਵੇਖੋ ਤੁਸੀਂ ਵੀ ਸਟਾਰਟਿੰਗ ਕਿੱਥੋਂ ਕਰੂਗੀ ਤੇ ਲਾਉਣਾ ਬਿਲਕੁਲ ਸੂਤ ਤੱਕ ਇਹਨੇ ਲੇਵਾ ਲਾਉਣਾ, ਵੀ ਇਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਜਦੋਂ ਪਸ਼ੂ ਆਪਦੇ ਆਵਾਂ ਧਾਵਾਂ ਤੇ ਆ ਗਿਆ ਉਦੋਂ ਆਪ ਹੀ ਦੱਸੂਗਾ।
ਹਾਂਜੀ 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 ਹਾਂਜੀ।
ਠੀਕ ਆ ਜੀ। ਲਿਆ ਗਰਲਾਲ ਵੀਰ ਖੋਲ ਕੇ ਇੱਕ ਵਾਰੀ ਤੋਰ ਕੇ। ਤੇ ਕੱਦ ਇਸ ਮਹਿ ਦਾ ਦੋਸਤੋ ਕੋਈ ਛੋਟਾ ਨਹੀਂਗਾ, ਵੱਡਾ ਕੱਦ ਆ। ਅਕਸਰ ਆਪਾਂ niliravi ਦੇ ਵਿੱਚ ਮੱਝਾਂ ਦੀ ਗੱਲ ਕਰ ਲਈਏ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ niliravi ਦੀ ਇਹ ਮੱਝ। ਠੀਕ ਆ।
ਬਾਕੀ ਵੀਰ ਜੀ ਆਪਾਂ ਉਹ ਨਿੱਕੀ ਗੱਡੀ ਤੇ ਲੱਦ ਲਈ ਤੇ ਬੱਤਾ ਨਹੀਂ ਸੀ ਮਗਰਲਾ ਲੱਗਦਾ, ਉਹ ਉਹਦੇ ਪੁੜੇ ਵੀ ਇੱਕ ਛਿੱਲਿਆ ਵਾ, ਫੇਰ ਲਾ ਲਈ ਵੀ ਨਹੀਂ, ਫਿਰ ਗੱਡੀ ਦੂਜੀ ਤੇ ਲੱਦੀ।
ਅੱਛਾ, ਠੀਕ ਠੀਕ ਆ,
ਹਾਂਜੀ
ਬਿਲਕੁਲ। ਤੇ ਗਰਲਾਲ ਵੈਸੇ ਉਹਨਾਂ ਨੇ ਜਿਹੜੇ ਪਹਿਲੇ ਸੂਏ ਆਪਦੇ ਘਰੇ ਚੋਈ ਚਾਈ ਆ?
ਹਾਂ ਵੀਰ ਜੀ, ਉਹਨਾਂ ਦੇ ਘਰ ਦੀ ਮੱਝ ਆ।
ਠੀਕ ਆ ਜੀ।
ਹਾਂਜੀ
ਬੱਚੇ ਬੁੱਚੇ ਕਾਫੀ ਫਿਰ ਲੈ ਲਏ ਹੋਣਗੇ ਚਲੋ ਕੋਈ ਜਿਹੜੇ ਪਿਛਲੇ ਸੂਇਆਂ ਦੇ।
ਹਾਂਜੀ ਹਾਂਜੀ, ਬੱਚੇ ਬੁੱਚੇ ਹੈਗੇ ਉਹਨਾਂ ਤੋਂ। ਹਾਂਜੀ,
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ। ਬਾਕੀ ਤੋਰਾ ਤੂਰਾ ਇੱਕ ਵਾਰ ਦੋਸਤੋ ਤੁਸੀਂ ਚੈੱਕ ਕਰ ਲਓ, ਲੰਬਾ ਤੋਰ ਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਝੋਟੀਆਂ ਵਾਲਾ ਵੀਰ ਜੀ, ਝੋਟੀਆਂ ਜੀ ਆਉਂਦੀ ਕਰਮਾਂ ਵਾਲੀ।
ਹਾਂ, ਤੋਰੇ ਤਿਆਰੇ ਵਾਲੇ ਪਾਸੇ ਤੁਸੀਂ ਵੇਖੋ ਪੂਰੀ ਫੁਰਤੀਲੀ ਤੇ ਚੰਗੇ ਸੋਹਣੇ ਵਜਨ ਵਜੂਦ ਵਿੱਚ, ਸਿੰਗਲ ਹੱਡੀ ਦੀ ਤੇ ਬਿਲਕੁਲ ਇੱਕ ਲਿਫਾਫੇ ਵਰਗਾ ਜਿਹੜਾ ਦੋਸਤੋ ਪਿੰਡਾ ਕਰਮਾਂ ਵਾਲੀ ਦਾ।
ਹਾਂਜੀ, ਬਾਕੀ ਨਾੜਾਂ ਹੀ ਨਾੜਾਂ ਸੰਧੂ ਸਾਹਿਬ ਦੇਖਦੀਆਂ ਇਹੋ ਜਿਹੀਆਂ।
ਆ ਦੇਖੋ।
ਹਾਂਜੀ
ਠੀਕ ਹੈ ਜੀ। ਬਾਕੀ ਬਹੁਤ ਸੋਹਣਾ ਥੱਲਿਓਂ ਬਖਾਲਾ ਤਿਆਰ ਕਰੂਗੀ ਜਦੋਂ ਦੋਸਤੋ ਪੂਰੀ ਤਿਆਰੀ ਤੇ ਹੋਈ, ਤੇ 15 ਦਿਨਾਂ ਦੀ ਆਪਾਂ ਉਮੀਦ ਕਰਦੇ ਹਾਂ ਤੇ ਤੋਂ 15 ਕੁ ਦਿਨਾਂ ਦੇ ਵਿੱਚ ਤਿਆਰੀ ਕਰੂਗੀ ਪੂਰੀ। ਲੈ ਵੀ ਗਰਲਾਲ ਮੱਝ ਚੰਗੀ ਹੈ ਵੀਰ ਤੇਰੇ ਕੋਲੇ ਵੀ, niliravi ਦੇ ਵਿੱਚ ਆ।
ਹਾਂਜੀ ਵੀਰ ਜੀ।
ਚਲੋ ਤੇ ਇਹ ਆਪਾਂ ਦਵਾਂਗੇ ਕਿੰਨੇ ਦੀ ਆਪਣੇ ਵੀਰਾਂ ਨੂੰ?
ਹਾਂਜੀ ਵੀਰ ਜੀ, ਇਹ ਮੱਝ ਚਲੋ ਮੰਗਣ ਨੂੰ ਭਾਵੇਂ ਇਹਦਾ 1.5 ਵੀ 10 ਵੀ ਮੰਗ ਲਓ ਤਾਂ ਵੀ ਮੱਝ ਵਿਕਦੀ ਆ।
ਹਾਂ ਹਾਂ,
ਜਿਹੜਾ ਬੰਦਾ ਸ਼ੌਕੀਨ ਆ, ਜਿਹਨੂੰ ਪਰਖਿਆ ਉਹਨੇ ਲੈ ਹੀ ਜਾਣੀ ਆ। ਤੇ ਆਪਾਂ ਉਹ ਨਹੀਂ ਧੱਕਾ ਕਰਨਾ ਵੀ ਚਲੋ ਜੇ ਆਪਾਂ ਨੂੰ ਮਿਲੀ ਆ ਤੇ ਆਪਾਂ ਛਿੱਲ ਲਾ ਲਈਏ।
ਹੂੰ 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 ਹੂੰ,
ਇਹ ਮੱਝ ਦਾ ਮੁੱਲ ਆਪਾਂ ਕਰਦੇ 85 ਤੇ ਜਿਹੜੀ ਜੈਸ ਨੂੰ ਉਹ 80 ਦੀ ਦੇ ਦੀ।
ਹਾਂ, 80 ਦੀ।
ਹਾਂਜੀ, ਬਾਕੀ ਵੀਰ ਜੀ ਮੱਝ ਆਪਣੇ ਤੋਂ ਲੈ ਜਾਊਗਾ ਨਾ ਬੰਦਾ 15 ਦਿਨ ਸਾਂਭ ਕੇ ਲੱਖ ਰੁਪਈਏ ਦੀ ਜਿਹਨੂੰ ਮਰਜ਼ੀ ਮੱਝ ਫੜਾ ਦੇ, ਤੁਸੀਂ ਦੱਸ ਦਿਓ।
ਅੱਛਾ,
ਬਾਕੀ ਚਲੋ ਵੀਰ ਸਿਆਣੇ ਬੈਠੇ ਆ, ਆਪਾਂ ਇਹ ਨਹੀਂ ਆਂਦੇ ਵੀ।
ਬਿਲਕੁਲ ਬਿਲਕੁਲ। ਹਾਂ, ਅੱਜ ਆਪਣੇ ਕਿੱਲੇ ਤੋਂ ਉਹ ਵੀ ਜਿਹੜੀ 15 ਕੁ ਦਿਨ ਕੱਚੀ ਕੱਚੀ ਕਰਕੇ 15 ਕੁ ਦਿਨ ਸਾਂਭਣੀ ਪੈਣੀ ਹੈ ਕਿਸੇ ਨੂੰ।
ਹਾਂਜੀ ਹਾਂਜੀ ਚਲੋ। ਹਾਂਜੀ
ਇਹ ਮੱਝ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ ਜੀ। ਤੇ ਨਾੜਾ ਨੂੜਾ ਕਾਫੀ ਬਿਲਕੁਲ ਨਜ਼ਦੀਕੀ ਤੋਂ ਆਪਾਂ ਤਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਦੂਰੋਂ ਨੇੜਿਓਂ ਕਿਸੇ ਵੀਰ ਨੇ ਫੈਸਲਾ ਡਿਸੀਜਨ ਲੈਣਾ ਉਹ ਤੁਹਾਡੇ ਲਈ ਥੋੜਾ ਈਜੀ ਰਹੇ, ਠੀਕ ਹੈ। ਤੇ ਬਾਕੀ ਕਿਸੇ ਪਾਸਿਓਂ ਕੋਈ ਸ਼ੱਕ ਨਹੀਂਗਾ, ਸੀਲ ਸਾਊ ਠੰਡੀਆਂ ਧੀਰੀਆਂ ਜਿਹੜੀਆਂ ਦੋਸਤੋ niliravi ਦੀਆਂ ਮੱਝਾਂ ਆਪਾਂ ਅਕਸਰ ਹੀ ਦੇਖਦੇ ਹਾਂ, ਠੀਕ ਹੈ ਜੀ। ਆ ਲਓ, ਠੀਕ ਆ। ਗਰਲਾਲ ਚੰਗੀ ਹੈ ਮੱਝ, ਬਾਕੀ ਚਲੋ ਜੋ ਵੀ ਹੋਇਆ ਛੋਟ ਆਪਾਂ ਮੌਕੇ ਤੇ ਭੈਣ ਭਰਾਵਾਂ ਦਾ ਕਰ ਦਿਓ ਜੇ।
ਹਾਂਜੀ ਹਾਂਜੀ, ਉਹ ਤਾਂ ਵੀਰ ਜੀ ਥੋੜਾ ਬਹੁਤਾ ਚਲੋ ਛੋਟ ਹੀ ਕਰਾਂਗੇ, ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ, ਕਮੈਂਟਾਂ 'ਚ ਵੀ ਵੀਰਾਂ ਨੂੰ ਪਤਾ ਲੱਗ ਹੀ ਜਾਂਦਾ ਵਾ। ਇਹੀ ਮੱਝ ਕਿਸੇ ਵਪਾਰੀ ਤੋਂ ਹੁੰਦੀ ਉਹ ਜੇ ਤੇ ਉਹਨੇ ਲੱਖ 1 5 10 ਮੰਗਣਾ ਹੈ।
ਹਾਂ, ਜਿੱਡਾ ਕੱਦ ਬੋਤਾ, ਬਿਲਕੁਲ ਜਿੱਡਾ ਕੱਦ ਬੋਤਾ, ਬਿਲਕੁਲ ਜੀ ਬਿਲਕੁਲ, ਜਿੱਡਾ ਕੱਦ ਬੋਤਾ ਕਰਨ ਨੂੰ ਕੁਝ ਵੀ ਅਗਲਾ ਕਰ ਸਕਦਾ।
ਹਾਂਜੀ, ਹੈਗੀ ਸੀ ਕਿ ਨਹੀਂ ਤੁਸੀਂ ਦੱਸ ਦਿਓ। ਹਾਂਜੀ ਹਾਂਜੀ ਹਾਂਜੀ, ਆਪਾਂ ਬਿਲਕੁਲ ਵੀਰ ਜੀ ਭਾਅ ਜੀ ਦੇ ਦਿੰਦੇ।
ਚੱਲ ਜੇ ਆਪਾਂ ਨੂੰ ਭਾਜ ਮਿਲੀਏ, ਆਪਾਂ ਉੱਥੇ ਸਾਰਿਆਂ ਨੂੰ ਕਹਿੰਦੇ ਵੀ ਜੇ ਕਿਸੇ ਨੂੰ ਭਾਜ ਮਿਲਦੀ ਤੇ ਉਹਨਾਂ ਭਾਅ ਨਾਲ ਪਸ਼ੂ ਦੇ ਦੇ।
ਹਾਂਜੀ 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 ਹਾਂਜੀ।
ਤੇ ਗਰਲਾਲ ਇੱਕ ਨੰਬਰ ਬੋਲ ਦਈਏ ਵੀਰ ਆਪਣੇ।
ਵੀਰ ਜੀ ਨੰਬਰ ਹੈਗਾ ਆਪਣਾ 98145 ਤੇ 83021 ਹੈ।
ਹਾਂ ਹਾਂ, ਠੀਕ ਹੈ ਜੀ।
ਹਾਂਜੀ, ਤੇ ਇੱਕ ਵੀਰ ਜੀ ਆਪਾਂ ਗੱਲ ਕਹਿਣੀ ਆ ਵੀਰਾਂ ਨੂੰ, ਕਈ ਵੀਰ ਕਹਿ ਦਿੰਦੇ ਆ ਵੀ ਅਸੀਂ ਆ ਗਏ ਬਸ ਤੁਰ ਪਏ ਆ ਤੇ ਮੱਝ ਵੀ ਡਕਾ ਦਿੰਦੇ ਆ।
ਆ ਕਹੋ ਜੀ। ਆਹ।
ਇੱਥੇ ਵੀਰ ਜੀ ਖਾਤੇ 'ਚ ਗੂਗਲ ਪੇ ਚਲੋ ਹਰ ਇੱਕ ਦੇ ਚੱਲਦਾ ਵਾ, 5000 ਰੁਪਈਆ ਅਗਲਾ ਸਾਈ ਪਾ ਦੇ, ਮੱਝ 'ਚ ਕੋਈ ਨੁਕਸ ਨਿਕਲੇ, ਥਣ ਦੀ ਵਾਧ ਘਾਟ ਕੁਝ ਵੀ ਇੱਥੇ ਆਣ ਕੇ ਕੱਢੇ, ਸਾਈ ਉਹਦੀ ਵਾਪਸ ਹੋ ਜਾਊਗੀ।
ਹਾਂ, ਠੀਕ ਆ ਜੀ।
ਉਦਾਂ ਮੇਰਾ ਵੀਰ ਕੋਈ ਨਾ ਤੁਰੇ, ਨਹੀਂ ਤਾਂ ਵੀਰ ਜੀ ਆਉਂਦੇ ਨਹੀਂ, ਡੰਗਰ ਡਕਾ ਦਿੰਦੇ ਆ, ਫਿਰ ਫੋਨ ਆਪਾਂ ਨੂੰ ਤੁਰੇ ਆਉਂਦੇ ਫਿਰ।
ਨਹੀਂ ਫਿਰ ਆਪਾਂ ਤਾਂ ਕੋਈ ਕਹਿੰਦਾ ਫੈਸਲਾ ਕਰਨਾ ਨਾ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਸਾਈ ਬਿਆਨਾ ਪਾ ਕੇ ਤੁਰਿਆ ਕਰੋ। ਕਈ ਵਾਰ ਆਪਾਂ ਪਹਿਲਾਂ ਵੀ ਕਹਿ ਚੁੱਕੇ ਆ, ਹੁਣ ਵੀ ਕਹਿੰਦੇ ਆ, ਵਪਾਰ ਦਾ ਕੰਮ ਆ, ਪਸ਼ੂ ਨਹੀਂ ਡੱਕੇ ਜਾਣੇਗੇ ਬਿਨਾਂ ਸਾਈ ਤੋਂ, ਭਾਵੇਂ ਤੁਸੀਂ ਹਾਂ ਠੀਕ ਆ ਜੀ।
ਹਾਂਜੀ ਹਾਂਜੀ। ਬਸ ਵੀਰ ਜੀ ਫੋਨ ਆਪਾਂ ਨੂੰ ਤੁਰੇ ਆਉਂਦੇ, ਬਾਕੀ ਜੇ ਕੋਈ ਨੁਕਸ ਹੋਊਗਾ ਉਸੇ ਵੇਲੇ ਸਾਈ ਅਗਲੇ ਦੀ ਵਾਪਸ ਹੋਊਗੀ ਇੱਥੇ।
ਕੋਈ ਵੀਰ ਨਿੰਦਦਾ ਚੀਜ਼ ਇੱਥੇ ਆਣ ਕੇ ਜਾਂ ਕੋਈ ਬੰਦਾ ਨਾ ਨੁੱਕਰ ਕਰਦਾ ਵੀ ਇਹ ਚੀਜ਼ ਗਲਤ ਆ, ਇੱਥੋਂ ਤੁਸੀਂ ਨਹੀਂ ਦੱਸੀਗੀ, ਉੱਥੇ ਤੁਹਾਡੀ ਸਾਈ ਵਾਪਸ ਹੋ ਜਾਊਗੀ, ਨੋ ਡਾਊਟ।
ਹਾਂਜੀ ਹਾਂਜੀ ਹਾਂਜੀ
ਆਪਣੀ ਸਾਈ ਪਹਿਲਾਂ ਕੋਈ 2 4 5 ਹਜ਼ਾਰ ਪੱਕਾ ਬਿਆਨਾ ਪਾ ਕੇ ਤੁਰਿਆ ਕਰੋ ਮੇਰਾ ਵੀਰ, ਨਾ ਤੁਸੀਂ ਖਰਾਬ ਹੋਵੋ। ਜੇ ਕੋਈ ਅੱਗੋਂ ਮੁੱਕਰਦਾ ਦੋਸਤੋ ਤੇ ਉਹਦੀ ਡਬਲ ਭਰਪਾਈ ਵੀ ਹੁੰਦੀ ਆ।
ਹਾਂਜੀ ਹਾਂਜੀ, ਉਹ ਵੀਰ ਜੀ ਹੈਗੇ।
ਤੇ ਬਿਲਕੁਲ, ਤੇ ਨੰਬਰ ਸਕਰੀਨ ਤੇ ਉੱਪਰ ਦੋਸਤੋ ਚੱਲ ਰਿਹਾ ਵੀਰ ਗਰਲਾਲ ਦਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ।
ਹਾਂਜੀ ਗੱਲ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।